Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple. Hope so ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਕੱਲ੍ਹ ਵਾਲੇ ਵਲੌਗ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਖੁਸ਼ੀ ਹੋਈ ਤੁਸੀਂ ਸਾਰਿਆਂ ਨੇ, ਠੀਕ ਹੈ, ਇੰਨਾ ਪਿਆਰ ਦਿੱਤਾ, ਇੰਨੀ ਸਪੋਰਟ ਕੀਤੀ ਸੂਟ ਨੂੰ, ਠੀਕ ਹੈ। ਸੂਟ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਤੇ ਉਦਾਂ ਦੇ ਹੀ ਸੂਟ, ਠੀਕ ਆ, ਆਪਾਂ ਹੋਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਅੱਜ ਕੱਲ੍ਹ ਦੇ ਵਿੱਚ ਵਿੱਚ, ਠੀਕ ਆ, ਜੋ ਬਜਟ ਫਰੈਂਡਲੀ ਸੂਟ ਹੋਣ ਤੇ ਸਾਰੇ ਬਾਈ ਕਰ ਸਕਣ ਤੇ ਸਾਰਿਆਂ ਦੀ ਰੀਝ ਪੂਰੀ ਹੋਵੇ ਹੈਂਡ ਵਰਕ ਵਾਲੇ ਸੂਟ ਪਾਉਣ ਦੀ, ਤੇ ਡਿਜ਼ਾਈਨਰ ਵੀ ਹੋਣ, ਹਰੇਕ ਜਣੀ ਖਣੀ ਦੁਕਾਨ ਤੋਂ ਨਾ ਮਿਲਦੇ ਹੋਣ ਉਹ ਸੂਟ, ਠੀਕ ਹੈ, ਹਰੇਕ ਦੁਕਾਨ ਤੋਂ ਨਾ ਮਿਲਦੇ ਹੋਣ, ਡਿਜ਼ਾਈਨਰ ਪੀਸ ਹੀ ਹੋਣ। ਤਾਂ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਆਪਾਂ ਹੋ ਗਏ ਹਾਂ ਰੈਡੀ, ਆਪਾਂ ਰਿੱਕੀ ਦੀ ਵੇਟ ਕਰ ਰਹੇ ਹਾਂ, ਜੁਝਾਰ ਸਿੰਘ ਅਜੇ ਉੱਠੇ ਨਹੀਂ ਹੈਗੇ, ਠੀਕ ਹੈ। ਤੇ ਬਟ ਆਪਾਂ ਤਿਆਰ ਹੋ ਕੇ ਆ ਗਏ ਸੀਗੇ ਨੀਚੇ ਤੇ ਆਪਾਂ ਹੁਣ ਰੋਟੀ ਖਾ ਲਈਏ। ਲਓ ਵੀ ਗਾਈਜ਼, ਆਪਾਂ ਪਹੁੰਚ ਗਏ ਸੀਗੇ ਬੁਟੀਕ ਤੇ, ਠੀਕ ਹੈ। ਤੇ ਹੁਣ ਆਪਾਂ ਕਰਨੇ ਆ ਆਪਦੇ ਕੰਮ ਕਾਰ। ਕਾਫੀ ਸਾਰੇ ਸੂਟ ਨੇ ਜਿਹੜੇ ਆਪਾਂ ਭੇਜਣੇ ਨੇ ਤੇ ਅੱਜ ਮੈਂ ਨਿਊ ਟਰਾਊਜ਼ਰ ਵੀਅਰ ਕਰਕੇ ਆਈ ਆ। ਇਹ ਆਪਾਂ ਲੈਤਾ ਸੀਗਾ ਓਨਲੀ ਤੋਂ, ਠੀਕ ਹੈ, ਇੱਥੋਂ ਹੰਡਿਆਏ ਆਊਟਲੈਟ ਤੋਂ। ਉਧਰ ਮੈਨੂੰ 1000 ਕੁ ਰੁਪਏ ਦਾ ਮਿਲ ਗਿਆ ਸੀ ਆਹ ਵਾਲਾ, ਵਧੀਆ ਲੱਗਿਆ ਸੀ ਮੈਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Sibia Couple. ਤੇ ਅੱਜ ਦਾ ਜਿਹੜਾ ਵਲੌਗ ਹੈਗਾ ਜੀ, ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਬਹੁਤ ਸਪੈਸ਼ਲ ਜੀ ਹੈ ਤੁਹਾਡੇ ਲਈ। ਜਿਵੇਂ ਤੁਹਾਡੇ ਲਈ ਮੈਂ ਜਾਗੋ ਆਊਟਫਿਟ ਰੈਡੀ ਕੀਤੀ ਸੀ, ਤਾਂ ਬੰਦੇ ਨੂੰ ਆਈਡੀਆ ਹੋ ਜਾਂਦਾ ਵੀ ਯਾਰ ਜਾਗੋ ਤੇ ਅਸੀਂ ਰੈਡੀ ਕਿੱਦਾਂ ਦਾ ਹੋਣਾ, ਕਿੱਦਾਂ ਦੀ ਡਰੈਸ ਹੋਵੇ, ਠੀਕ ਆ। ਤਾਂ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਸੋਹਣੀ, ਚਾਹੇ ਤਾਂ ਤੁਸੀਂ ਰਿਸੈਪਸ਼ਨ ਤੇ ਪਾ ਲਿਓ ਉਹ ਡਰੈਸ, ਚਾਹੇ ਆਪਦੇ ਵਿਆਹ ਤੇ ਤੁਸੀਂ ਲਾਵਾਂ ਲਈ ਯੂਜ਼ ਕਰ ਸਕਦੇ ਹੋ, ਜਿਹਨੇ ਇੰਗੇਜਮੈਂਟ ਤੇ ਬਣਾਉਣੀ ਆ ਇੰਗੇਜਮੈਂਟ ਤੇ ਬਣਾ ਸਕਦੇ ਹੋ, ਠੀਕ ਹੈ, ਜਿਹਨੇ ਵੈਸੇ ਆਪਦੇ ਸਪੈਸ਼ਲ ਫੰਕਸ਼ਨ ਤੇ ਬਣਾਉਣੀ ਆ ਉਵੇਂ ਬਣਾ ਸਕਦੇ ਹੋ। ਬਹੁਤ ਹੈਵੀ ਡਰੈਸ ਰੈਡੀ ਕੀਤੀ ਆ ਆਪਾਂ। ਕਲਰ ਤੁਸੀਂ ਉਹਦੇ ਵਿੱਚ ਕੋਈ ਵੀ ਕਲਰ ਮਿਲ ਜੂ ਤੁਹਾਨੂੰ, ਕਿਹੜਾ ਮਰਜ਼ੀ ਕਲਰ ਲੈ ਲਿਓ, ਠੀਕ ਹੈ। ਤੇ ਪ੍ਰਾਈਸ ਵੀ ਜਮਾਂ ਸਹੀ ਪ੍ਰਾਈਸ ਤੇ ਰੈਡੀ ਹੋਈ ਆ ਉਹ, ਠੀਕ ਹੈ। ਤੇ ਅੱਜ ਮੈਂ ਤੁਹਾਨੂੰ ਉਹ ਵਾਲੀ ਡਰੈਸ ਦਿਖਾਉਣੀ ਆ, ਠੀਕ ਹੈ। ਤੇ ਇੱਕ ਤੁਹਾਨੂੰ ਦਿਖਾਉਣੇ ਆ ਤੁਸੀਂ ਗਰਾਰਾ ਸੂਟ, ਜਿਹੜਾ ਤੁਸੀਂ ਆਪਦੀਆਂ ਲਾਵਾਂ ਤੇ ਹੀ ਪਾ ਸਕਦੇ ਹੋ, ਸਪੈਸ਼ਲ ਵਿਆਹ ਤੇ, ਰਿਸੈਪਸ਼ਨ ਤੇ, ਇੰਗੇਜਮੈਂਟ ਤੇ, ਤਿੰਨਾਂ ਲਈ ਉਹ ਯੂਜ਼ ਹੋ ਜੂ। ਇੱਕ ਹੈਵੀ ਸੂਟ, ਉਹ ਵੀ ਤੁਸੀਂ ਹੈਵੀ ਸੂਟ ਦੇ ਵਿੱਚ ਉਹਨੂੰ ਕਲੈਕਸ਼ਨ ਦੇ ਵਿੱਚ ਰੱਖ ਸਕਦੇ ਹੋ, ਲਾਵਾਂ ਲਈ ਤਿਆਰ ਕਰ ਸਕਦੇ ਹੋ, ਵਿਆਹ ਤੋਂ ਬਾਅਦ ਪਾਉਣ ਵਾਲਾ ਸੂਟ ਰੈਡੀ ਕਰਵਾ ਸਕਦੇ ਹੋ ਉਹ ਵਾਲਾ ਸੇਮ, ਠੀਕ ਹੈ। ਤੇ ਰਿਸੈਪਸ਼ਨ ਤੇ ਪਾਉਣ ਵਾਸਤੇ ਜੇ ਕਿਸੇ ਨੇ ਸੂਟ ਪਾਉਣਾ ਗਾ, ਉਹ ਸੂਟ ਰਿਸੈਪਸ਼ਨ ਤੇ ਪਾਉਣ ਵਾਸਤੇ ਰੱਖ ਸਕਦੇ ਹੋ। ਇਦਾਂ ਇਹ ਤਿੰਨ ਚੀਜ਼ਾਂ ਬਹੁਤ ਸਪੈਸ਼ਲ ਰੈਡੀ ਕੀਤੀਆਂ ਨੇ ਜਿਹੜੀਆਂ ਮੈਂ ਅੱਜ ਤੁਹਾਨੂੰ ਦਿਖਾਉਣੀਆਂ ਨੇ। ਤਾਂ ਜੁੜੇ ਰਹੋ ਮੇਰੇ ਬਲੌਗ ਦੇ ਨਾਲ, ਠੀਕ ਹੈ। ਤੇ ਜਰੂਰ ਤੁਹਾਨੂੰ ਪਸੰਦ ਆਊਗੀ ਅੱਜ ਦੀ ਕਲੈਕਸ਼ਨ, ਠੀਕ ਹੈ। ਤੁਹਾਨੂੰ ਆਈਡੀਆ ਵੀ ਹੋ ਜਾਊਗਾ ਤੇ ਵੀ ਕਿੱਦਾਂ ਤੇ ਕਿਹੜੇ ਕਿਹੜੇ ਕਲਰ ਉਹਦੇ ਵਿੱਚ ਮਿਲ ਸਕਦੇ ਆ, ਮੈਂ ਤੁਹਾਨੂੰ ਕਲਰ ਵੀ ਦੱਸ ਦੂੰਗੀ, ਠੀਕ ਹੈ। ਕਿਹੜੇ ਕਿਹੜੇ ਕਲਰ, ਕਿਹੜਾ ਵਰਕ ਆ, ਕਿੱਦਾਂ ਕੀ ਰੈਡੀ ਕਰਵਾ ਸਕਦੇ ਹੋ ਉਹਦਾ। ਤਾਂ ਜੁੜੇ ਰਹੋ ਫੁੱਲ ਵਲੌਗ ਦੇਖਣ ਲਈ। ਓ ਬਈ ਗਾਇਸ, ਦੇਖੋ ਬਈ, ਦੋ ਸੂਟ ਰੈਡੀ ਹੋਏ ਆ ਆਪਣੇ ਪੂਰੇ ਹੈਵੀ, ਠੀਕ ਹੈ। ਇੱਕ ਤਾਂ ਹੈਗਾ ਗਾ ਆਹ ਵਾਲਾ, ਤੇ hand work, pure hand work. ਤੇ ਇਹ ਹੋਇਆ ਗਰਾਰਾ ਵੀਰੇ, ਗਰਾਰਾ ਸੂਟ ਰੈਡੀ ਕੀਤਾ ਗਾ ਆਪਾਂ, ਠੀਕ ਹੈ। ਤੇ ਇਹਦਾ ਦੁਪੱਟਾ ਵੀ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਹੈ। ਆਹ ਸ਼ਰਟ ਹੈ ਇਹਦੀ। ਤੇ ਇੱਕ ਹੋਇਆ ਸਲਵਾਰ suit ready, front work full heavy, ਬਾਜੂ, ਠੀਕ ਹੈ। ਬੈਕ ਤੇ ਵੀ ਵਰਕ ਹੈ ਬਾਈ ਸਾਰਾ, ਠੀਕ ਹੈ। ਥੋੜਾ ਜਿਹਾ ਖੁੱਲਾ ਜ਼ਿਆਦਾ ਹੈ ਇਹ ਸੂਟ, ਕਿਉਂਕਿ ਥੋੜੇ ਜਿਹੇ ਭੈਣ ਜਿਨ੍ਹਾਂ ਨੇ ਬਣਾਇਆ ਹੈਗਾ ਉਹ ਥੋੜੇ ਜਿਹੇ ਹੈਲਦੀ ਨੇ। ਤੇ ਆਹ ਵਾਲੀ ਇਹਦੀ ਬਾਟਮ ਹੈ, ਠੀਕ ਹੈ, ਨਾਲ। ਤੇ ਇਹਨਾਂ ਦੇ ਦੁਪੱਟੇ ਮੈਂ ਤੁਹਾਨੂੰ ਦਿਖਾਉਣੀ ਆ, ਵੇਟ ਕਰੋ ਮਾੜਾ ਜਿਹਾ। ਤੇ ਆਹ ਵਾਲਾ ਬਈ ਇਹਦਾ ਦੁਪੱਟਾ ਗਾ, ਠੀਕ ਆ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਗਾ ਇਹ, ਠੀਕ ਹੈ। ਦੇਖ ਸਕਦੇ ਹੋ ਪ੍ਰੋਪਰ ਵਰਕ ਕੀਤਾ ਹੋਇਆ, ਹੈਂਡ ਵਰਕ ਸਾਰਾ, ਠੀਕ ਹੈ। ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਆਹ ਵਾਲਾ ਤਾਂ ਇਹਦਾ ਆ ਗਿਆ, ਠੀਕ ਹੈ, this one. And ਆਹ ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ ਬਾਈ। ਦੇਖੋ ਜੀ, ਆਹ ਵਾਲੇ ਸੂਟ ਦਾ ਇੱਥੇ ਇੱਥੇ ਲਮਕਾ ਦੇ ਬੇਅੰਤ। ਆਹ ਵਾਲਾ ਜਿਹੜਾ ਦੁਪੱਟਾ ਹੈਗਾ ਬਈ, ਇਹ ਹੈਗਾ ਆਹ ਵਾਲੇ ਸੂਟ ਦਾ, ਜਿਹਦੇ ਨਾਲ ਬਣਿਆਗਾ ਗਰਾਰਾ, ਫੁੱਲ ਹੈਵੀ ਦੁਪੱਟਾ ਪ੍ਰੋਪਰ, ਠੀਕ ਹੈ। ਲੇਸ ਨਾਲ ਫਿਨਿਸ਼ਿੰਗ ਦਿੱਤੀ ਆ ਆਪਾਂ, ਫੁੱਲ ਹੈਵੀ ਦੁਪੱਟਾ ਪਿਓਰ ਔਰਗੈਂਜ਼ਾ ਦਾ, ਠੀਕ ਹੈ। ਤੇ ਕਿਸੇ ਨੇ ਵੀ ਇਹ ਵਾਲੇ ਸੂਟ ਜੇ ਰੈਡੀ ਕਰਾਉਣੇ ਆ, ਕਿਸੇ ਵੀ ਕਲਰ ਤੇ ਕਰਾ ਸਕਦੇ ਹੋ। ਨਿਊ ਸੂਟ ਰੈਡੀ ਹੋਏ ਨੇ ਆਪਣੀ ਬੁਟੀਕ ਦੇ ਇਹ, ਠੀਕ ਹੈ। ਕਿਸੇ ਵੀ ਕਲਰ ਤੇ ਜਿਹਨੇ ਕਰਵਾਉਣੇ ਆ ਕਰਵਾ ਸਕਦੇ ਹੋ ਰੈਡੀ। ਸਾਡੇ ਕੋਲੇ ਨਾ ਇਦਾਂ ਬਹੁਤ ਕਲੈਕਸ਼ਨ ਹੁੰਦੀ ਆ, ਠੀਕ ਹੈ, ਇਹਦੀ ਲਟਕਣਾਂ ਦੀ। ਤੇ ਅਸੀਂ ਅੱਜ ਤੁਹਾਡੇ ਨਾਲ ਨਾ ਸ਼ੇਅਰ ਕਰਨੇ ਆ। ਇੱਕ ਕੁੜੀ ਨੇ, ਤੁਸੀਂ ਉਹ ਵਾਲੀ ਡਰੈਸ ਮਤਲਬ ਕਿ ਆਪਦੀ ਵੈਡਿੰਗ ਤੇ ਵੀ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉਹ ਤੇ ਲਟਕਣ ਲਾਉਣੇ ਨੇ ਆਪਾਂ, ਇਹ ਤੇ ਲਾਉਣੇ ਆਪਾਂ ਲਟਕਣ ਅੱਜ, ਤੇ ਵੈਡਿੰਗ ਤੇ ਵੀ, ਤੇ ਬਾਕੀ ਤੁਸੀਂ ਆਪਦੀ ਰਿਸੈਪਸ਼ਨ ਤੇ, ਆਪਦੀ ਇੰਗੇਜਮੈਂਟ ਤੇ ਬਹੁਤ ਹੈਵੀ ਕੰਮ ਕੀਤਾ ਹੋਇਆ ਸੀ। ਤਾਂ ਸਾਡੇ ਕੋਲ ਲਟਕਣ ਦੀ ਕਲੈਕਸ਼ਨ ਬਹੁਤ ਹੁੰਦੀ। ਮੈਂ ਇਹ ਕਹਿਣੀ ਆ ਬੇਅੰਤ, ਦੇਖੋ, ਆਹ ਤਾਂ ਲੌਂਗ ਹੋ ਜਾਣਗੇ, ਠੀਕ ਹੈ, ਜ਼ਿਆਦਾ। ਤੇ ਆ ਵੀ ਸੋਹਣੇ ਲੱਗਣਗੇ, ਉਹਦੇ ਨਾਲ ਮੈਚ ਕਰਦੇ ਆ ਵਰਕ ਨਾਲ, ਤੇ ਆ ਵੀ, ਆ ਜ਼ਿਆਦਾ ਮੈਚ ਕਰਨਗੇ, ਮੈਨੂੰ ਐਂ ਲੱਗਦਾ।
ਇੱਕ ਵਾਰੀ ਆਪਾਂ
ਇਦਾਂ ਦੇ ਛੋਟੇ ਛੋਟੇ ਹੋਰ ਵੀ ਬਹੁਤ ਸੀਗੇ ਆਪਣੇ ਕੋਲ, ਪਿਚਕੇ ਪਿਚਕੇ ਜੇ ਉੱਪਰ ਪਏ ਹੋਣੇ ਆ। ਹੋਰ ਵੀ ਬਹੁਤ ਸੀਗੇ ਛੋਟੇ ਛੋਟੇ। ਆ ਤਾਂ ਸਾਰੇ ਵੱਡੇ ਨੇ ਨਾ, ਛੋਟੇ ਛੋਟੇ ਸੀ।
ਦੇਖ ਲਿਆ ਮੈਂ।
ਬਸ ਮੈਨੂੰ ਤਾਂ ਲੱਗਦਾ ਇਹਨਾਂ 'ਚ ਹੀ ਸਰ ਜੂਗਾ।
ਹਾਂ, ਇਹਨਾਂ 'ਚ ਦੇਖ ਲਓ, ਇਹਨਾਂ ਦੋਨਾਂ 'ਚ ਦੇਖ।
ਮੈਂ ਕਹਿਣੀ ਆਹ ਲਾ ਦਿੰਦੇ, ਨਹੀਂ ਤਾਂ ਮੈਂ ਹੋਰ ਕਿਹੜੇ ਕੱਢੇ ਸੀ? ਹਾਂ, ਆਹੀ ਮੈਨੂੰ ਸਹੀ ਲੱਗਦੇ ਆ। ਹਾਂ, ਮੈਚ ਵੀ ਕਰਦੇ ਆ, ਦੇਖ, ਪ੍ਰੋਪਰ ਮੈਚ ਕਰਦੇ ਆ ਇਹਦੇ ਨਾਲ, ਵਰਕ ਨਾਲ ਵੀ, ਤੇ ਨਾਲੇ ਆਹ ਚੀਜ਼ ਵੀ ਮੈਚ ਕਰਦੀ ਆ। ਕਿੰਨੇ ਲਾਉਣੇ ਨੇ ਤੇ?
ਜੀ, ਤੁਸੀਂ ਦੱਸੋ।
ਇੱਕ ਇੱਕ ਹੀ ਲਾਉਣਾ?
ਹਾਂਜੀ।
ਇੱਕ ਇੱਥੇ ਲਾਉਣਾ, ਇੱਕ ਇੱਥੇ ਲਾਉਣਾ ਗਾ ਬਸ।
ਬਸ ਫਿਰ ਆਹ ਲਾ ਦਿੰਨੇ। ਮੈਨੂੰ ਤਾਂ ਆਹ ਸਹੀ ਲੱਗਦੇ ਆ, ਨਹੀਂ ਤਾਂ ਫਿਰ ਆਹ ਵੀ ਸਹੀ ਲੱਗਦੇ ਆ।
ਹਾਂਜੀ।
ਆਹ ਲਾ ਦਿੰਨੇ ਆ।
ਮੈਚ ਕਰਕੇ ਦੇਖੀਏ।
ਹਾਂ, ਆਹ ਵੀ ਫੁੱਲ ਮੈਚ ਹੁੰਦੇ ਆ, ਨਾਲੇ ਥੋੜੇ ਲੰਬੇ। ਆਹ ਲਾ ਦਿਓ, ਆਹ ਕੱਢ ਕੇ ਲਾ ਦਿਓ ਇੱਕ ਇੱਕ। ਹਰ ਸਿੰਘ ਪੂਰੀ ਫੁਕਰੀ 'ਚ ਫਿਰਦਾ ਗਾਇਜ਼, ਪੂਰੀ ਫੁਕਰੀ 'ਚ। ਪਤਾ ਵੀ ਮੇਰੀ ਮਾਸੀ ਭੂਆ ਨੇ ਆਉਣੀ ਆ, ਆਉਣਾਗਾ। ਆ ਧਰਿਆ ਪੁੱਤ, ਇਹਨੇ ਤਾਂ ਸਾਰੇ ਖੰਡਿਆ ਦੇਣੇ ਬੇਅੰਤ, ਪਤਾ ਵੀ ਨਹੀਂ ਲੱਗਣ ਦੇਣਾ ਆਪਾਂ ਨੂੰ। ਇੱਕ ਪਾਰਸਲ ਆਰਡਰ ਕੀਤਾ ਸੀ ਘਰ ਸ਼ਾਪ, ਇਹਦੀ ਮੈਂ ਚਰਚਾ ਬਹੁਤ ਸੁਣੀ ਸੀ, ਬਾਕੀ ਯੂਜ਼ ਕਰਕੇ ਪਤਾ ਲੱਗੂ ਵੀ ਇਹ ਕਿੱਦਾਂ ਦੀ ਚੀਜ਼ ਆ, ਹਨਾ। ਫੋਨ ਆ ਗਿਆ ਕਲਾਇੰਟ ਦਾ, ਆਪਾਂ ਪਹਿਲਾਂ ਗੱਲ ਕਰ ਲਈਏ। ਲਓ ਬਈ ਗਾਇਸ, ਬਹੁਤ ਸੋਹਣੀ ਡਰੈਸ ਰੈਡੀ ਕੀਤੀ ਆ ਬਾਈ। ਤੇ ਬਾਈ ਇਹ ਡਰੈਸ ਠੀਕ ਆ, ਮੈਂ ਤੁਹਾਨੂੰ ਦਿਖਾ ਦਾਂ, ਪ੍ਰੋਪਰ ਕਲੋਜ਼ ਤੋਂ ਦਿਖਾਉਣੀ ਆ। ਇਹ ਲਓ ਜੀ, ਫੁੱਲ ਹੈਂਡ ਵਰਕ ਆ ਬਾਈ, ਕਲੀਆਂ ਵਾਲੀ ਫਰੋਕ ਤੇ ਨਾਲ ਇਹਦੇ ਲਹਿੰਗਾ। ਲਹਿੰਗੇ ਦੇ ਵਿੱਚ ਵੀ ਦੇਖੋ ਤੁਸੀਂ ਵਰਕ ਆ, ਠੀਕ ਹੈ। ਤੇ ਬੈਕ ਸਾਈਡ ਦਿਖਾ ਦਿੰਨੀ ਆ ਮੈਂ ਤੁਹਾਨੂੰ, ਦੇਖੋ ਫੁੱਲ ਬੈਕ ਸਾਈਡ ਵਰਕ ਆ, ਠੀਕ ਹੈ। ਜੁਝਾਰ ਵੀ ਉਹ ਕਰ ਰਿਹਾ। ਤੇ ਬਾਹਾਂ ਦੇ ਉੱਪਰ ਆਪਾਂ ਪਰਲ ਵਾਲੀ ਲੇਸ ਲਗਾਈ ਆ, ਹੈਂਗਿੰਗ ਲੇਸ, ਠੀਕ ਹੈ। ਇਹਨੂੰ ਤੁਸੀਂ ਬਾਈ ਸਭ ਤੋਂ ਪਹਿਲਾਂ ਤਾਂ ਮੈਂ ਜੇ ਤੁਹਾਡੇ ਨਾਲ ਕਲਰ ਦੀ ਗੱਲ ਕਰਾਂ, ਠੀਕ ਆ, ਇਹ ਵਾਲੀ ਫਰੋਕ ਨੂੰ ਚਾਹੇ ਰੈੱਡ, ਚਾਹੇ ਮਹਿਰੂਨ, magenta, purple, wine, pink, dark pink, ਜਿਹੇ ਜਿਹਾ ਮਰਜ਼ੀ ਕਲਰ ਬਣਾ ਲਓ। ਕਿਸੇ ਨੇ ਆਪਦੇ ਲਾਵਾਂ ਵਾਸਤੇ ਤਿਆਰ ਕਰਾਉਣਾ, ਇਹ ਸੂਟ ਲਾਵਾਂ ਵਾਸਤੇ ਵੀ ਕਰਵਾ ਸਕਦੇ ਹੋ, ਰਿਸੈਪਸ਼ਨ ਵਾਸਤੇ। ਰੁਕੋ, ਮੈਂ ਤੁਹਾਨੂੰ ਸਾਰਾ ਟੋਟਲੀ ਦਿਖਾਉਣੀ ਆ। ਫੜ ਦਿੰਦੀ, ਇੱਧਰ ਆ ਕੇ ਦਿਖਾ ਦਿਓ। ਲਓ ਬਈ ਦੇਖੋ, ਆਹ ਤਾਂ ਦੁਪੱਟਾ ਬਈ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਸਾਰਾ ਚੈੱਕ ਕਰ ਲਓ ਤੁਸੀਂ, ਠੀਕ ਹੈ। ਆਹ ਬਾਰਡਰ ਆ ਦੁਪੱਟੇ ਦਾ ਚਾਰੇ ਪਾਸੇ, ਦੁਪੱਟੇ ਨੂੰ ਬੁੱਕਲ ਮਾਰ ਕੇ ਲਓ ਜੀ, ਕਿੰਨਾ ਸੋਹਣਾ ਲੱਗ ਰਿਹਾ ਦੁਪੱਟਾ, ਠੀਕ ਹੈ। ਫੁੱਲ ਹੈਵੀ ਦੁਪੱਟਾ। ਕਿਸੇ ਨੇ ਇਹ ਸੂਟ ਤਿਆਰ ਕਰਾਉਣਾ, ਸਲਵਾਰ ਸੂਟ ਕਰਾਉਣਾ, ਉਹ ਵੀ ਬਣ ਜੂ, ਪਜਾਮੀ ਨਾਲ ਕਰਾਉਣਾ ਉਹ ਵੀ ਬਣ ਜੂਗਾ, ਸ਼ਰਾਰੇ ਨਾਲ, ਗਰਾਰੇ ਨਾਲ, ਸਲਵਾਰ ਨਾਲ, ਕਿਵੇਂ ਮਰਜ਼ੀ ਬਣਾ ਲਿਓ। ਫੁੱਲ ਹੈਂਡ ਵਰਕ ਤੁਸੀਂ ਦੇਖ ਸਕਦੇ ਹੋ, ਕਲੋਜ਼ ਤੋਂ ਦੇਖ ਲਓ, ਜ਼ੂਮ ਕਰ ਲਾ। ਲਓ ਬਾਈ, ਪਹਿਲਾਂ ਵਰਕ ਨਹੀਂ ਸੀ ਦਿਖ ਰਿਹਾ ਬੇਅੰਤ ਨੂੰ। ਆਹ ਦੇਖ ਲਓ ਬਾਈ, ਜ਼ੂਮ ਕਰਕੇ ਦੇਖੋ ਦੁਪੱਟਾ, ਠੀਕ ਹੈ। ਤੇ ਇਹ ਬਾਈ ਸਲਵਾਰ ਸੂਟ ਬਣਾ ਲਓ, ਪਜਾਮੀ ਸੂਟ, ਸ਼ਰਾਰਾ, ਗਰਾਰਾ, ਜਿਵੇਂ ਵੀ ਬਣਾਉਣਾ, ਕਿਹੜੇ ਮਰਜ਼ੀ ਕਲਰ ਤੇ, ਫੁੱਲ ਹੈਂਡ ਵਰਕ ਦੇਖੋ। ਲਓ ਬਾਈ, ਠੀਕ ਹੈ, ਅੱਗੇ ਪਿੱਛੇ ਕਲੀਆਂ ਵਾਲੀ ਫਰੋਕ ਆ, ਤੁਹਾਡੇ ਨਾਪ ਤੇ ਬਣ ਜੂ। ਤੇ ਇਹਦੇ ਨੀਚੇ ਜਿਹੜੀ ਸਕਰਟ ਬਣਾਈ ਆ ਬਾਈ, ਕੇਨ ਲਗਾਈ ਹੋਈ ਆ ਆਪਾਂ ਪ੍ਰੋਪਰ, ਠੀਕ ਹੈ, ਕੇਨ ਲਗਾ ਕੇ ਬਣਾਈ ਆ। ਤੇ ਨੀਚੇ ਤੁਸੀਂ ਦੇਖੋ ਹੈਂਡ ਵਰਕ ਆ, ਉਹੀ ਹੈਂਡ ਵਰਕ ਸਾਰਾ ਜਿੰਨਾ ਬਾਰਡਰ ਆ ਚੁੰਨੀ ਤੇ ਵੀ ਆ, ਠੀਕ ਹੈ। ਜੁਝਾਰ ਸਿੰਘ ਜੀ ਚੁੱਪ ਕਰ ਜਾਓ, ਸੂਟ ਵੇਚ ਲੈਣ ਦਿਓ। ਤੇ ਆਹ ਵਾਲੀ ਲੇਸ ਲੱਗੀ ਆ, ਠੀਕ ਹੈ। ਤੇ ਮੈਂ ਵਾਰੀ ਵਾਰੀ, ਮੈਨੂੰ ਤਾਂ ਇਹ ਇੰਨਾ ਸੋਹਣਾ ਲੱਗਿਆ ਪੀਸ, ਹੈ ਨਾ।
ਕਿਸੇ ਵੀ ਕਲਰ ਤੇ, ਕਿਸੇ ਵੀ ਕਲਰ ਤੇ ਬਣਾਓ, ਕਿਸੇ ਵੀ ਕਲਰ ਤੇ, ਠੀਕ ਹੈ। ਇਹਦਾ ਜਿਹੜਾ ਫੈਬਰਿਕ ਹੈ, ਇਹ ਹੈਗਾ shimmer, pure shimmer, full pure organza ਦਾ ਦੁਪੱਟਾ, ਠੀਕ ਹੈ। ਜੇ ਤੁਸੀਂ ਕਿਸੇ ਹੋਰ ਫੈਬਰਿਕ ਤੇ ਬਣਾਉਣਾ ਤਾਂ ਹੋਰ ਤੇ ਵੀ ਬਣਾ ਸਕਦੇ ਹੋ, ਉਹ ਤੁਹਾਡੀ ਚੋਇਸ ਹੈ, ਠੀਕ ਹੈ ਜੀ। ਤਾਂ ਮੈਨੂੰ ਤੁਸੀਂ ਆਹ ਵਾਲੇ ਨੰਬਰ ਤੇ ਮੇਰੇ ਤੇ WhatsApp ਕਰਨਾਗਾ, ਸਕਰੀਨਸ਼ਾਟ ਭੇਜ ਕੇ ਪ੍ਰਾਈਸ ਪੁੱਛਣਾਗਾ, ਠੀਕ ਹੈ। ਤੇ ਇਹਦੇ ਵਾਸਤੇ ਘੱਟੋ ਘੱਟ ਸਾਨੂੰ ਸਮਾਂ ਚਾਹੀਦਾ ਜੀ 1.5 ਮਹੀਨਾ, 2 ਮਹੀਨੇ, 2.5 ਮਹੀਨੇ, 3 ਮਹੀਨੇ, ਠੀਕ ਹੈ। ਉੱਥੋਂ ਤੱਕ ਸਾਨੂੰ ਸਮਾਂ ਚਾਹੀਦਾਗਾ ਇਹ ਡਰੈਸ ਤਿਆਰ ਕਰਨ ਵਾਸਤੇ। ਤਾਂ ਜਿਹਨੇ ਵੀ ਆਰਡਰ ਦੇਣਾਗਾ ਬਾਈ, ਆਰਡਰ ਦੇ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ, ਉਹੀ ਕਲਰ ਦੇ ਵਿੱਚ ਬਣ ਜੂ, ਠੀਕ ਹੈ। ਪੀਸ ਆ ਜਿਹੜਾ ਉਹ ਬਹੁਤ ਸੋਹਣਾ ਤਿਆਰ। ਲਓ ਜੀ, ਲਓ ਇੱਕ ਵਾਰ ਮੈਂ ਪੂਰਾ ਜ਼ੂਮ ਕਰਕੇ ਦਿਖਾ ਦਿੰਦੀ ਆ ਤੁਹਾਨੂੰ ਸਾਰਿਆਂ ਨੂੰ।
ਚਲੋ ਚਲੋ।
ਲਓ ਜੀ, ਦੇਖੋ ਬਈ, ਲਓ ਪੂਰਾ ਸੋਹਣਾ ਸਟਿਚ ਵੀ ਪੂਰਾ ਸੋਹਣਾ ਕੀਤਾ ਹੋਇਆਗਾ। ਵਰਕ ਦੀ ਗੱਲ ਕਰਾਂ, ਫਿਨਿਸ਼ਿੰਗ ਦੀ, ਕੱਪੜਾ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੇ ਚੁੰਨੀ ਦੇਖ ਸਕਦੇ ਹੋ ਤੁਸੀਂ ਸਾਰੀ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਬਾਈ, ਠੀਕ ਹੈ। ਤਾਂ ਆਰਡਰ ਦਿਓ ਜਲਦੀ ਜਲਦੀ। ਲਓ ਬਈ ਗਾਇਸ, ਤੇ ਇੱਧਰ ਕਿਸੇ ਦੇ ਤਾਂ ਸੂਟ ਬਣੇ ਪਏ ਨੇ। ਆਹ ਸੂਟ ਸਾਰੇ ਬੁੱਕ ਹੋ ਗਏ ਆਪਣੇ। ਤੇ ਆਹ ਨਾ ਸੱਚ ਬਾਈ ਪ੍ਰਿੰਟਡ ਸੂਟ ਰੈਡੀ ਹੋ ਕੇ ਆਏ ਆ। ਕੁੜੀਆਂ ਦੀ ਡਿਮਾਂਡ ਹੁੰਦੀ ਆ ਬਾਹਰਲੀਆਂ ਦੀ, ਹਨਾ ਬਾਈ ਬੇਅੰਤ?
ਹਾਂਜੀ।
ਦਿਖਾ ਦਾਂ ਮੈਂ, ਤਿੰਨ ਸੂਟ ਆਏ ਆਪਣੇ ਕੋਲ ਰੈਡੀ ਹੋ ਕੇ।
ਹਾਂਜੀ ਹਾਂਜੀ, ਲਿਆਓ ਦਿਖਾਈਏ ਆਪਾਂ ਇੱਧਰ।
ਲਿਆਓ ਦਿਖਾਈਏ ਇਹਨਾਂ ਨੂੰ। ਹਾਂ, ਉਧਰ ਉਹ ਤਾਂ ਚਮਕੀ ਜਾਂਦੀ ਆ ਫਰਾਕ। ਮੇਰਾ ਜੀ ਕਰਦਾ ਮੈਂ ਪਾ ਲਾਂ, ਸ਼ੂਟ ਕਰਦਾ ਪਾ ਕੇ ਫਰਾਕ। ਸੱਚੀ ਮਨ ਹੋਇਆ ਪਿਆ ਇਦਾਂ। ਲੈ ਆਪਣੇ ਕੋਲ ਤਿੰਨ ਹੀ ਆਏ ਆ ਹਜੇ ਵਰਕ ਹੋ ਕੇ।
ਹਾਂਜੀ ਹਾਂਜੀ
ਇੱਕ ਬਰਬਰੀ ਦਾ ਵੀ ਪਿਆ ਗਾ ਆਪਣੇ ਕੋਲੇ, ਚੁੰਨੀ ਵੀ ਉਹਦੇ ਨਾਲ ਰੈਡੀ ਪਈ ਆ ਯੈਲੋ ਕਲਰ ਦਾ, ਉਹ ਵੀ ਲਿਆ, ਉਹ ਵੀ ਦਿਖਾ ਦਿੰਨੀ ਆ ਮੈਂ।
ਹਾਂਜੀ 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 ਹਾਂਜੀ। ਆਹੀ ਲੈ ਜਾਂਦੇ ਚੱਲ ਝੋਲਾ ਵਾਲਾ। ਚਾਰ
ਰਾਜੂ ਇੱਧਰ ਆਈ ਮਿੱਠੇ ਬਣੇ ਪਲੀਜ਼ ਬੱਚੇ,
ਨੋ ਨੋ ਨੋ।
ਮੈਂ ਆ ਦਿਖਾ ਦਾਂ। ਲੈ ਰਾਜੂ ਦਿਖਾ ਦੂਗੀ। ਲੈ ਰਾਜੂ, ਆ ਮੈਂ ਬਣਾ ਲੈਣੀ ਆ ਵੀਡੀਓ। ਇਹਨੂੰ ਤੈਅ ਲਾ ਦੇ ਚੰਗੇ ਤਰੀਕੇ ਨਾਲ।
ਆ ਦਿਖਾਓ। ਹਾਂਜੀ ਹਾਂਜੀ।
ਹਾਂਜੀ ਬਈ, ਆਹ ਕਰੇਬ ਤੇ ਆ ਸਟੱਫ ਜਿਹੜਾ ਹੈਗਾ ਆਪਣੇ ਕੋਲ, ਜਿਹੜੀ ਸ਼ਰਟ ਆ, ਠੀਕ ਹੈ, ਕਰੇਬ ਤੇ ਬਣੀ ਹੋਈ ਆ। ਮੈਂ ਕਿਹਾ ਨਾਲ ਤੁਹਾਨੂੰ ਮਹਿੰਗੇ ਸੂਟ ਤਾਂ ਦਿਖਾਤੇ, ਜਿਹੜੀਆਂ ਭੈਣਾਂ ਨੇ ਮੇਰੀਆਂ ਨੇ ਨਾਰਮਲ ਪਾਉਣ ਵਾਸਤੇ ਲੈਣੇ ਆ ਹਨਾ, ਉਹਨਾਂ ਵਾਸਤੇ ਵੀ ਸੂਟ ਦਿਖਾ ਦਾਂ। ਲਾਈਨਿੰਗ ਲੱਗੂਗੀ ਬਈ ਇਹਦੇ 'ਚ, ਠੀਕ ਹੈ। ਇਹ ਹੈਗੀ ਆ ਸ਼ਰਟ, ਤੇ ਸ਼ਰਟ ਆਪਣੇ ਕੋਲ ਬਈ ਇਹ ਐਸਕੇ ਦੀ ਮਸਲੀਨ ਸਿਲਕ ਆ, ਮਸਲੀਨ ਸਿਲਕ, ਠੀਕ ਹੈ। ਗਰਮੀ 'ਚ ਵੀ ਪਾ ਸਕਦੇ ਹੋ ਤੁਸੀਂ, ਮੂਹਰੇ ਸਰਦੀ 'ਚ ਵੀ ਪਾ ਸਕਦੇ ਹੋ, ਲਾਈਨਿੰਗ ਲਗਾ ਕੇ। ਤੇ ਬਹੁਤ ਸੋਹਣੀ ਇਹਦੇ ਨਾਲ ਬਾਟਮ ਆ ਬਈ, ਤੇ ਬਾਟਮ ਦੇ ਉੱਪਰ ਹੈਗਾ ਵਰਕ, ਇਦਾਂ ਇਹਦੀ ਮੂਹਰੀ ਬਣ ਜੂਗੀ ਐਵੇਂ, ਠੀਕ ਆ। ਦੇਖੋ ਬਹੁਤ ਸੋਹਣਾ ਵਰਕ ਆ। ਇੱਕ ਤਾਂ ਆਹ ਵਾਲਾ ਕਲਰ ਹੈ ਇਹਦੇ ਵਿੱਚ ਆਪਣੇ ਕੋਲ ਰੈਡੀ ਪਿਆ ਬਾਈ, ਚਾਹੇ ਅੱਜ ਕੋਰੀਅਰ ਕਰਾ ਲਓ, ਚਾਹੇ ਕੱਲ ਨੂੰ ਆ ਕੇ ਬੁਟੀਕ ਤੋਂ ਲੈ ਜਾਓ, ਕੋਈ ਇਸ਼ੂ ਨਹੀਂ।
ਠੀਕ ਹੈ। ਦੁਪੱਟਾ ਜੇ ਤਾਂ ਬਾਈ ਤੁਸੀਂ ਆਪ ਲਾਉਣਾ, ਦੁਪੱਟਾ ਆਪ ਲਾ ਲਿਓ, ਨਹੀਂ ਅਸੀਂ ਹਾਫ ਪਿਓਰ ਦਾ ਦੁਪੱਟਾ ਲਾ ਕੇ ਉਹ ਤੇ ਲੈਸ ਲਾ ਕੇ ਦੇਵਾਂਗੇ। ਜਿਹਨੇ ਪ੍ਰਾਈਸ ਕਨਫਰਮ ਕਰਨਾ ਕਰ ਸਕਦੇ ਹੋ। ਇੱਕ ਇਹਦੇ ਵਿੱਚ ਬਾਈ ਸੇਮ ਆਪਣੇ ਕੋਲ ਕਲਰ ਆ ਗਿਆ ਮਸਟਰਡ ਕਲਰ। ਲਓ ਜੀ, ਮਸਟਰਡ ਕਲਰ ਆ ਗਿਆ ਬਾਈ, ਇਹ ਆ ਲਓ, ਲਓ ਠੀਕ ਹੈ। ਮਸਲੀਨ ਸਿਲਕ ਆ ਬਾਈ, 100% ਮਸਲੀਨ ਸਿਲਕ ਹੈ ਇਹ, ਠੀਕ ਹੈ। ਤੇ ਬਹੁਤ ਸੋਹਣਾ ਸਟੱਫ ਆ ਤੇ ਬਹੁਤ ਸੋਹਣਾ, ਬਹੁਤ ਵਧੀਆ ਜਾਇਜ਼ ਜਿਹਾ ਰੇਟ ਆ। ਜਿਹੜੀਆਂ ਮੇਰੀਆਂ ਭੈਣਾਂ ਬਾਹਰ ਰਹਿੰਦੀਆਂ ਨੇ, ਚਾਹੀਦਾ ਹੁੰਦਾ ਵੀ ਥੋੜਾ ਜਿਹਾ ਡਿਜ਼ਾਈਨਰ ਸਾਨੂੰ ਪੀਸ ਮਿਲ ਜੇ, ਠੀਕ ਆ, ਪ੍ਰਿੰਟਡ ਦੇ ਵਿੱਚ, ਤਾਂ ਉਹਨਾਂ ਲਈ ਲੈ ਕੇ ਆਈ ਹਾਂ। ਤੇ ਜੇ ਮੈਂ ਕਲਰ ਦੀ ਗੱਲ ਕਰਾਂ ਤਾਂ ਕਲਰ ਬਹੁਤ ਸੋਹਣੇ ਆ, ਪਰ ਇਹਦੇ ਵਿੱਚ ਆਪਣੇ ਕੋਲ ਇੱਕ ਇੱਕ ਸੂਟ ਹੀ ਆ ਬਾਈ, ਤੇ ਜਲਦੀ ਆਰਡਰ ਕਰਿਓ ਮਾੜਾ ਜਿਹਾ। ਤੀਸਰਾ ਆ ਗਿਆ ਆਹ ਵਾਲਾ, ਇਹਦੇ ਵਿੱਚ ਆਪਾਂ ਥੋੜਾ ਜਿਹਾ ਵਰਕ ਦੇ ਵਿੱਚ ਥੋੜਾ ਜਿਹਾ ਡਿਫਰੈਂਟ ਆ, ਠੀਕ ਹੈ। ਲਓ ਜੀ, ਆਹ ਵਰਕ ਹੈ ਬਾਈ ਸਲਵਾਰ ਤੇ, ਸਲਵਾਰ ਵੀ ਮਸਲੀਨ ਸਿਲਕ ਦੀ ਆ, ਸ਼ਰਟ ਵੀ ਮਸਲੀਨ ਸਿਲਕ ਦੀ ਆ, ਫੁੱਲ ਸ਼ਾਈਨਿੰਗ ਆ। ਤੁਹਾਨੂੰ ਪਾਇਆ ਅਗਲਾ ਐ ਕਹੂਗਾ ਵੀ ਤੁਸੀਂ ਕਰੇਪ ਪਾਈ ਹੈ, ਠੀਕ ਆ, ਇਹ ਨਹੀਂ ਲੱਗੂ ਵੀ ਮਸਲੀਨ ਸਿਲਕ ਪਾਈ ਹੈ, ਇੰਨਾ ਸੋਹਣਾ ਸਟੱਫ ਆ। ਆਹ ਲਓ ਬਾਈ, ਇਹਦੇ ਵਿੱਚ ਆਹ ਤਿੰਨ ਰੰਗ ਨੇ, ਠੀਕ ਹੈ। ਲਵੈਂਡਰ ਕਲਰ ਆ ਬਾਈ, ਮਸਟਰਡ ਕਲਰ ਹੈ, ਡਾਰਕ ਮਸਟਰਡ, ਤੇ ਆਹ ਕੰਚਈ ਕਲਰ, ਠੀਕ ਹੈ। ਤਿੰਨੇ ਕਲਰ ਆ, ਤਿੰਨਾਂ ਕਲਰਸ ਦੇ ਵਿੱਚੋਂ ਜੋ ਵੀ ਤੁਹਾਨੂੰ ਚਾਹੀਦਾਗਾ ਉਹ ਲੈ ਸਕਦੇ ਹੋ। ਰਾਜੂ ਜ਼ੂਮ ਕਰਕੇ ਦਿਖਾ ਦੇ ਸਾਰਾ ਕੱਲਾ ਕੱਲਾ, ਜਿਹੜਾ ਵੀ ਤੁਹਾਨੂੰ ਚਾਹੀਦਾਗਾ, ਠੀਕ ਆ, ਉਹ ਵਾਲਾ ਤੁਸੀਂ ਬਣਵਾ ਸਕਦੇ ਹੋ ਬਾਈ ਤੇ ਮੈਨੂੰ ਆਰਡਰ ਕਰ ਸਕਦੇ ਹੋ, ਠੀਕ ਹੈ। ਜੋ ਵੀ ਜਿਹਨੂੰ ਚਾਹੀਦਾ ਤਾਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਨਾ, 6283177170 ਵਾਲੇ ਤੇ ਸਕਰੀਨਸ਼ਾਟ ਭੇਜਣਾ। ਪ੍ਰਾਈਸ ਮੈਂ ਤੁਹਾਨੂੰ ਦੱਸ ਦੂੰ, ਪੇਮੈਂਟ ਐਡਵਾਂਸ ਹੋਊਗੀ, ਫਿਰ ਤੁਸੀਂ ਐਡਰੈਸ ਭੇਜਣਾਗਾ। ਇਹ ਤੁਸੀਂ ਅਨਸਟਿਚ ਵੀ ਲੈ ਸਕਦੇ ਹੋ, ਜ਼ਰੂਰੀ ਨਹੀਂ ਸਟਿਚ ਕੀਤਾ, ਅਨਸਟਿਚ ਲੈ ਸਕਦੇ ਹੋ। ਤੇ ਜਿੱਦਣ ਤੁਸੀਂ ਮੈਨੂੰ ਇਹ ਸੂਟ ਦਾ ਆਰਡਰ ਕਰਤਾ, 2 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲ ਇਹ ਸੂਟ ਪਹੁੰਚ ਜੂਗਾ। ਜਿਹਨੇ ਵੀ ਕਰਨਾ ਹੁਣ ਤੁਸੀਂ ਕਰ ਸਕਦੇ ਹੋ। ਲਓ ਬਈ, ਇੱਕ ਸੂਟ ਤੁਹਾਨੂੰ ਹੋਰ ਦਿਖਾਉਣੀ ਆ ਮੈਂ, ਉਹ ਵੀ ਮਸਲੀਨ ਸਿਲਕ ਤੇ ਆ, ਬਟ ਉਹਦੇ ਨਾਲ ਜਿਹੜਾ ਸ਼ਰਟ ਹੈਗੀ ਉਹ ਬਰਬਰੀ ਦੀ ਆ, ਪਿਓਰ ਬਰਬਰੀ, ਸੈਮੀ ਵੀ ਨਹੀਂ, ਪਿਓਰ ਬਰਬਰੀ। ਦੁਪੱਟਾ ਵੀ ਹੈਗਾ ਉਹਦੇ ਨਾਲ ਬਰਬਰੀ ਦਾ। ਆਹ ਸ਼ਰਟ ਆ ਬਾਈ, ਫੁੱਲ ਪਿਓਰ ਬਰਬਰੀ ਦੀ ਆ, ਠੀਕ ਹੈ। ਦੋ ਸੂਟ ਸੀਗੇ, ਮੈਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਕਿਉਂਕਿ ਮੇਰੇ ਕੋਲ ਕੰਮ ਇੰਨਾ ਕੁ ਹੁੰਦਾ ਵੀ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ। ਇਹਦੇ ਵਿੱਚ ਇੱਕ ਕਰੀਮ ਕਲਰ ਸੀਗਾ, ਉਹ ਸੇਲ ਹੋ ਗਿਆ। ਮੇਰੇ ਬਠਿੰਡੇ ਦੇ ਇੱਕ ਬਹੁਤ ਪਿਆਰੇ ਕਲਾਇੰਟ ਨੇ, ਉਹਨਾਂ ਨੇ ਵਿਜ਼ਿਟ ਕੀਤਾ ਉਦਣ ਹੀ ਉਹ ਲੈ ਗਏ ਸੀਗੇ, ਠੀਕ ਹੈ। ਤੇ ਆ ਇਹਦੇ ਨਾਲ ਬਈ ਸਲਵਾਰ ਆ, ਸਲਵਾਰ ਦੇ ਉੱਪਰ ਆਹ ਵਾਲਾ ਵਰਕ ਆ। ਜੇ ਮੈਂ ਵਰਕ ਦੀ ਗੱਲ ਕਰਾਂ ਤਾਂ ਕਾਫੀ ਇੰਚਸ ਤੱਕ ਇਹਦੇ ਵਰਕ ਹੋਇਆ ਹੋਇਆ, ਘੱਟੋ ਘੱਟ 12 ਇੰਚ, ਇਧਰੋਂ 18 ਇੰਚ, ਠੀਕ ਆ। ਪੌਂਚਾ ਤੁਹਾਡਾ 9 ਇੰਚ ਦਾ ਤਿਆਰ ਹੋਊ, 12 ਇੰਚ ਲੰਬਾਈ ਤੇ ਵਰਕ ਹੋਇਆ ਹੋਇਆਗਾ, ਸਲਵਾਰ ਤੇ ਇਹ ਵਰਕ ਆ, ਠੀਕ ਆ। ਤੇ ਬਰਬਰੀ ਦਾ ਹੀ ਇਹਦੇ ਨਾਲ ਦੁਪੱਟਾ ਆਊਗਾ ਤੇ ਦੁਪੱਟੇ ਦੇ ਉੱਪਰ ਕਰੀਮ ਕਲਰ ਦੀ ਲੇਸ ਲੱਗੀ ਹੋਊਗੀ। ਇਹ ਵੀ ਬਹੁਤ ਪਿਆਰਾ ਸੂਟ ਆ, ਕਿਸੇ ਨੇ ਵੀ ਤੁਸੀਂ ਇਹ ਵਾਲਾ ਲੈਣਾਗਾ ਇਹ ਵੀ ਲੈ ਸਕਦੇ ਹੋ, ਠੀਕ ਹੈ। ਮੈਨੂੰ ਦਿੱਤੇ ਹੋਏ ਨੰਬਰ ਤੇ ਮੈਸੇਜ ਹੀ ਕਰਨਾ, ਤੁਸੀਂ ਮੈਨੂੰ ਫੋਟੋ ਭੇਜਣੀ ਆ ਸੂਟ ਦੀ, ਪ੍ਰਾਈਸ ਮੈਂ ਤੁਹਾਨੂੰ ਫਿਰ ਮੈਂਸ਼ਨ ਕਰੂੰ। ਪ੍ਰਾਈਸ ਤੁਸੀਂ ਪੁੱਛਦੇ ਰਹਿੰਦੇ ਹੋ, ਪ੍ਰਾਈਸ ਮੈਂਸ਼ਨ ਨਹੀਂ ਕਰਦੀ ਵੀਰੇ ਮੈਂ ਇੱਥੇ ਤਾਂ ਮੈਂਸ਼ਨ ਨਹੀਂ ਕਰਦੀ ਕਿਉਂਕਿ ਜਿਹੜੇ ਲੋਕਾਂ ਨੂੰ ਕੱਪੜਾ ਵੀ ਨਹੀਂ ਨਾ ਪਤਾ ਹੁੰਦਾ ਜਾਂ ਉਸ ਚੀਜ਼ ਬਾਰੇ ਪਤਾ ਨਹੀਂ ਹੁੰਦਾ, ਫਿਰ ਉਹ ਵੈਸੇ ਨੈਗੇਟਿਵ ਕਮੈਂਟ ਕਰਦੇ ਰਹਿੰਦੇ ਆ, ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ ਚੀਜ਼। ਤਾਂ ਤੁਸੀਂ ਪਰਸਨਲੀ ਆ ਕੇ ਪੁੱਛਦੇ ਹੋ, ਫੁੱਲ ਡਿਟੇਲ ਦੇ ਵਿੱਚ ਦੱਸ ਦਿੰਦੀ ਆ ਨਾਲੇ ਤਾਂ ਮੈਂ ਤੁਹਾਨੂੰ, ਠੀਕ ਹੈ, ਨਾਲੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਹਾਂ ਅਸੀਂ ਇਹ ਸੂਟ ਲੈਣਾ ਜਾਂ ਕਿਵੇਂ ਕਰਨਾ ਗਾ, ਠੀਕ ਹੈ। ਮਸ਼ੀਨ ਵਰਕ ਕੀਤਾ ਹੋਇਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ ਬਾਈ। ਜਿਹਨੇ ਵੀ ਇਹ ਸੂਟ ਲੈਣਾ, ਸਾਡੇ ਕੋਲ ਇੱਕੋ ਹੀ ਸੂਟ ਆ, ਠੀਕ ਹੈ, ਇਹ ਵਾਲਾ, ਬਟ ਤੁਹਾਡੇ ਲਈ ਅਰੇਂਜ ਕਰਵਾ ਦਾਂਗੇ ਇਹ ਜਿਹੇ ਹੋਰ ਸੂਟ ਜੇ ਚਾਹੀਦੇ ਹੋਏ। ਇੱਕੋ ਹੀ ਸੂਟ ਆ, ਜਿਹਨੇ ਵੀ ਲੈਣਾ ਲੈ ਸਕਦੇ ਹੋ। ਇਹ ਸੀਗਾ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਮਿਲਦੇ ਆ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ, ਠੀਕ ਹੈ। ਜੁੜੇ ਰਹੋ ਮੇਰੇ ਚੈਨਲ ਦੇ ਨਾਲ। ਜਿਹੜੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਪੁਰਾਣੇ ਨੇ, ਪਲੀਜ਼ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦਾ ਲੱਗਦਾ ਬਲੌਗ। ਮਿਲਦੇ ਆ ਕੱਲ ਨੂੰ ਨੈਕਸਟ ਵੀਡੀਓ ਦੇ ਵਿੱਚ। Bye bye guys.
Stay tuned.